Kuldeep Manak ਨੂੰ ਸੁਣਦੇ ਸੀ, ਚਮਕੀਲੇ ਹੋਣਾਂ ਨੂੰ ਤਾਂ ਸੁਣ ਕੇ ਕੋਈ ਰਾਜੀ ਨਹੀਂ ਸੀਗਾ। ਗਾਣੇ ਮਾਣਕ ਦੇ ਵਧੀਆ ਸੀਗੇ, ਚਮਕੀਲੇ ਦੇ ਗਾਣੇ ਤਾਂ ਬਹੁਤ ਮਾੜੇ ਸੀ, ਨਾ ਹੀ ਕੋਈ ਪਰਿਵਾਰ 'ਚ ਬੈਠ ਕੇ ਸੁਣ ਸਕਦਾ ਸੀਗਾ। ਤੇ ਗੁਰੂ ਰੰਧਾਵੇ ਦੇ ਕੈਨੇਡਾ ਦੇ ਵਿੱਚ ਬੋਤਲਾਂ ਵੱਜੀਆਂ, ਉਹ ਕਹਿੰਦੇ ਮੁੜ ਕੇ ਨਾ ਇੱਥੇ ਗਾਣ ਆਈਂ। ਇਹ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦੇ, ਇਹਦਾ ਨਾਮ ਹੈਗਾ ਅਕਬਰ ਆਲਮ, ਇਹ ਵੀ ਇੱਕ ਸਿੰਗਰ ਆ। ਇਹਨੇ ਚਮਕੀਲੇ ਦੇ ਗਾਣਿਆਂ ਨੂੰ ਬਹੁਤ ਮਾੜਾ ਆਖਿਆ ਆ ਤੇ Kuldeep Manak ਦੇ ਗਾਣਿਆਂ ਦੀਆਂ ਸਿਫਤਾਂ ਕੀਤੀਆਂ ਆ। ਤੇ ਕਹਿੰਦਾ Kuldeep Manak ਹੀ ਵਧੀਆ ਸੀਗਾ ਕਲਾਕਾਰ ਤੇ ਗਾਣੇ ਵੀ ਉਹਦੇ ਵਧੀਆ ਸੀਗੇ, ਚਮਕੀਲੇ ਹੋਣੀਂ ਤਾਂ ਮਾੜਾ ਨਹੀਂ, ਉਹਨੇ ਤਾਂ ਗੰਦ ਹੀ ਗਾਇਆ ਆ। ਤੇ ਨਾਲੇ ਕਹਿੰਦਾ ਮੈਂ ਨਿਆਣਿਆਂ ਨੂੰ, ਬੱਚਿਆਂ ਨੂੰ ਸੁਣਾਉਣਾ ਆ, ਮੈਂ ਕਹਿੰਦਾ ਉੱਥੇ ਚਮਕੀਲੇ ਦੇ ਗੀਤ ਨਹੀਂ ਸੁਣਾਉਂਦਾ ਤੇ ਨਾ ਸਿਖਾਉਣਾ ਆ, ਮੈਂ ਕਹਿੰਦਾ ਮਾਣਕ ਦੇ ਸਿਖਾਉਣਾ। ਜੀ ਸਦਕੇ ਸਿਖਾਓ। ਚਮਕੀਲਾ ਕਿਹੜਾ ਆ ਕੇ ਕਹਿੰਦਾ ਬਾਈ ਜੀ ਤੁਹਾਨੂੰ ਵੀ ਮੇਰੇ ਗੀਤ ਗਾਓ, ਮੇਰੇ ਸਿਖਾਓ? ਤੁਹਾਨੂੰ ਕੋਈ ਇਹ ਵੀ ਹੱਕ ਨਹੀਂ ਹੈਗਾ। ਤੁਸੀਂ ਕਹਿੰਦੇ ਆ ਚਮਕੀਲੇ ਦੀਆਂ ਕੰਪੋਜੀਸ਼ਨਾਂ ਉਹਨੇ ਆਪ ਨਹੀਂ ਸੀ ਬਣਾਈਆਂ, ਉਹ ਤਾਂ ਚਰਨਜੀਤ ਅਹੂਜੇ ਨੇ ਬਣਾਈਆਂ ਸੀ। ਚਮਕੀਲੇ ਦੀਆਂ ਉਹ ਕੰਪੋਜੀਸ਼ਨ ਥੋੜ੍ਹੋ ਸੀਗੀਆਂ। ਤੁਸੀਂ ਕਿਵੇਂ ਕਹਿ ਸਕਦੇ ਹੋ? ਚਮਕੀਲਾ ਜਦੋਂ ਗੀਤ ਲਿਖਦਾ ਸੀ, ਉਹ ਆਪਣੀ ਕੰਪੋਜੀਸ਼ਨ ਨਾਲ ਤਿਆਰ ਕਰਕੇ ਲੈ ਕੇ ਜਾਂਦਾ ਸੀਗਾ, ਹੈਂ। ਫਿਰ ਦੋ ਚਾਰ ਗੀਤ ਹੀ ਚੁੱਕ ਕੇ ਬਾਈ ਜੀ ਤੁਸੀਂ ਚਮਕੀਲੇ ਦੇ ਸਾਰੇ ਗੀਤਾਂ ਨੂੰ ਮਾੜਾ ਕਰੀ ਜਾਂਦੇ ਹੈਂ। ਸਰਹੰਦ ਦੀ ਦੀਵਾਰੇ, ਤਲਵਾਰ ਮੈਂ ਕਲਗੀਧਰ ਦੀ, ਸਾਤੋਂ ਬਾਬਾ ਖੋਹ ਲਿਆ ਨਨਕਾਣਾ, ਮੈਨੂੰ ਆ ਗਿਆ ਖਿਆਲ ਬੁੱਢੀ ਮਾਈ ਦਾ, ਹੈਂ, ਢਾਈ ਦਿਨ ਦੀ ਪ੍ਰਾਹੁਣੀ, ਅਨੇਕਾਂ ਗਾਣੇ ਨੇ ਅਮਰ ਸਿੰਘ ਚਮਕੀਲੇ ਦੇ ਚੰਗੇ। ਇੱਕ ਗਾਣੇ ਦਾ ਤੁਸੀਂ ਨਹੀਂ ਜ਼ਿਕਰ ਕੀਤਾ, ਤੁਸੀਂ ਮਾੜੇ ਉਹ ਬਣਾਤੇ, ਅਖੇ ਜੀ ਭੈਣ ਸਾਲੀਏ, ਅਖੇ ਜੀਜਾ ਲੱਕ ਮਿਲਣਾ, ਹੈ ਨਾ, ਭੈਣ ਦੀ ਨਾ, ਤੁਸੀਂ ਉਹ ਗਾਣਿਆਂ ਦਾ, ਉਹ ਤਾਂ ਚਲੋ ਸਾਰੇ ਕਹਿੰਦੇ ਨੇ ਦੋ ਚਾਰ ਗੀਤ ਉਹਨਾਂ ਨੇ ਗਾਏ ਆ, ਕੌਣ ਕਹਿੰਦਾ ਨਹੀਂ ਗਾਏ? ਠੀਕ ਆ, ਬਾਅਦ ਚ ਉਹਨਾਂ ਨੇ ਗਾਣੇ ਛੱਡ ਦਿੱਤੇ ਸੀਗੇ। ਫਿਰ ਤੁਸੀਂ ਕਿਹਾ ਜਦੋਂ ਫਿਰ ਗੰਦ ਗਾਉਂਦਾ ਸੀ ਤੇ ਫਿਰ ਚੱਕਿਆ ਤਾਂ ਜਾਣਾ ਸੀ, ਜਾਣੀ ਕਿ ਦੀਪੇ ਹੇਰਾਂ ਵਾਲਿਆਂ ਦੀ ਤੁਸੀਂ ਐਨ ਉਹਨਾਂ ਨੂੰ ਸਹੀ ਠਹਿਰਾ ਦਿੱਤਾ ਤੇ ਅਮਰ ਸਿੰਘ ਚਮਕੀਲੇ ਨੂੰ ਦੋਸ਼ੀ ਸਾਬਤ ਕਰਤਾ। ਜਦ ਕਹਿੰਦੇ ਇਹਨੇ ਗੰਦਾ ਗਾਇਆ ਸੀ, ਮਾੜਾ ਗਾਇਆ ਸੀ, ਫਿਰ ਉਹਨੂੰ ਨਤੀਜਾ ਤਾਂ ਭੁਗਤਣਾ ਹੀ ਪੈਣਾ ਸੀ। ਤੇ ਉਹ ਇਹਨੂੰ ਕਿਵੇਂ ਮਾਫ ਕਰ ਦਿੰਦੇ? ਪਹਿਲਾਂ ਤਾਂ ਇਹਨੇ ਗੰਦ ਗਾਇਆ ਹੀ ਸੀਗਾ, ਜਾਣੀ ਕਿ ਜਸਟੀਫਾਈ ਕਰ ਦਿੱਤਾ ਤੁਸੀਂ, ਮੋਹਰ ਲਾਤੀ ਪਈ ਚਮਕੀਲਾ ਹੀ ਗਲਤ ਸੀ। ਫਿਰ ਬਾਈ ਜੀ ਉਹ ਜਿਹੜੀਆਂ ਮਾਫੀਆਂ ਮੰਗਦਾ ਰਿਹਾ ਤੇ ਨਾਲੇ ਉਹਨੇ ਗਾਣਾ ਜਿਹੜਾ ਛੱਡਿਆ, ਜਿਹੜਾ ਇੰਨਾ ਚਿਰ ਕੋਈ ਗੀਤ ਹੀ ਨਹੀਂ ਸੀ ਗਾਇਆ, ਇੱਕ ਕੰਪਨੀ ਨੇ ਬਾਅਦ ਚ ਉਹਦਾ ਗਾਣਾ ਉਹ ਧੋਖੇ ਨਾਲ ਕਹਿ ਕੇ ਰਿਕਾਰਡ ਕਰਕੇ ਪਾਤਾ ਸੀ, ਪਰ ਚਮਕੀਲੇ ਨੇ ਤਾਂ ਕੋਈ ਉਸ ਤੋਂ ਬਾਅਦ ਇਦਾਂ ਦਾ ਗਾਣਾ ਹੀ ਨਹੀਂ ਰਿਕਾਰਡ ਕਰਾਇਆ। ਤੁਸੀਂ ਫੇਰ ਕਹੀ ਜਾਂਦੇ ਆ, ਨਤੀਜੇ ਤਾਂ ਭੁਗਤਣੇ ਹੀ ਪੈਣੇ ਸੀ। ਉਹ ਤਾਂ ਜਿੱਦਾਂ ਕਹਿੰਦੇ ਰਹੇ ਮੰਨਦਾ ਵੀ ਰਿਹਾ ਤੇ ਤੁਸੀਂ ਅੱਜ ਵੀ ਉਹਦੀ ਉਸੇ ਤਰ੍ਹਾਂ ਮਿੱਟੀ ਪੱਟੀ ਜਾਂਦੇ ਆ ਤੇ Kuldeep Manak ਨੂੰ ਕਹੀ ਜਾਂਦੇ ਆ ਇਹੋ ਹੀ ਚੰਗਾ ਸੀ, ਇਹਦੇ ਗਾਣੇ ਸਾਰੇ ਵਧੀਆ ਸੀਗੇ, ਚਮਕੀਲੇ ਦੇ ਤਾਂ ਗਾਣੇ ਹੀ ਨਹੀਂ ਸੀ। ਤੇ ਚਮਕੀਲੇ ਨੂੰ ਇੰਨਾ ਲੋਕ ਸੁਣਦੇ ਸੀ, ਉਹ ਕੌਣ ਸੁਣਦੇ ਸੀ ਜਿਹੜਾ ਅਖਾੜਿਆਂ 'ਚ ਕਰ। ਫਿਰ ਤੁਸੀਂ ਕਹੀ ਜਾਂਦੇ ਮੈਂ ਵੀ ਸਾਈਕਲ ਤੇ ਜਾਂਦਾ ਸੀ ਉਦਾਂ ਚਮਕੀਲੇ ਨੂੰ ਸੁਣਨ। ਫਿਰ ਜੇ ਸੁਣਨ ਜਾਂਦੇ ਸੀ ਤਾਂ ਤੁਸੀਂ ਕੀ ਸੁਣਨ ਜਾਂਦੇ ਸੀ? ਫਿਰ ਤੁਸੀਂ ਮੈਨੂੰ ਇਹ ਦੱਸੋ, ਸੁਣਦੇ ਵੀ ਸੀ ਤੁਸੀਂ, ਅੱਜ ਤੁਸੀਂ ਮਾੜਾ ਵੀ ਕਹੀ ਜਾਂਦੇ ਆ, ਸਿਰਫ ਦੋ ਚਾਰ ਗੀਤ ਚੱਕ ਕੇ। ਉਸ ਬੰਦੇ ਤੇ ਫਿਲਮਾਂ ਬਣ ਰਹੀਆਂ। ਫਿਰ ਇੱਕ ਗੱਲ ਕੀਤੀ PhD ਅਖੇ ਕੋਈ ਬੰਦਾ ਕਰ ਰਿਹਾ, ਉਹ ਕੀ PhD ਕਰ ਰਿਹਾ ਹੋਊਗਾ, ਉਹ ਕਿਵੇਂ ਉਹ ਜਸਟੀਫਾਈ ਕਰਦੇ ਚਮਕੀਲੇ ਨੂੰ, ਆਹ ਜਿਹੜੇ ਗੰਦੇ ਗੀਤ ਗਾਏ ਐ। ਬਾਈ ਜੀ, ਉਹਨੂੰ ਕੁਛ ਲੱਗਾ ਹੋਊਗਾ, ਉਹ ਕਰ ਰਿਹਾ ਆ, ਹੈਨਾ? ਤੁਸੀਂ ਤਾਂ ਉਹੀ ਚਾਰ ਗੀਤ ਚੱਕ ਕੇ ਚਮਕੀਲੇ ਨੂੰ ਭੰਡਣਾ ਹੁੰਦਾ।
ਭੰਡੀ ਜਾਓ, ਕੋਈ ਨਹੀਂ ਤੁਹਾਨੂੰ ਮਨਾ ਕਰਦਾ। ਅਸੀਂ ਜਿਵੇਂ ਤੁਸੀਂ ਵੀਡੀਓ ਇੰਟਰਵਿਊ ਦੇ ਲਾਏ ਆ, ਮਾੜਾ ਕਿਹਾ, ਅਸੀਂ ਉਹਦਾ ਪੱਖ ਰੱਖ ਦਿੱਤਾ ਆਪਣੇ ਜਰੀਏ। ਜਿਹੜੇ ਚਮਕੀਲੇ ਨੂੰ ਚਾਹਣ ਵਾਲੇ ਆ ਤੇ ਅਸੀਂ ਉਹਨਾਂ ਵੱਲੋਂ ਚਮਕੀਲਾ ਜੀ ਦਾ ਪੱਖ ਰੱਖ ਰਹੇ ਹਾਂ ਕਿ ਚਮਕੀਲਾ ਜੀ ਨੇ ਜੇ ਦੋ ਚਾਰ ਗੀਤ ਇਦਾਂ ਦੇ ਗਾਏ ਤੇ ਜਿਹੜੇ ਚੰਗੇ ਗਾਏ ਉਹਨਾਂ ਦਾ ਜ਼ਿਕਰ ਕਿਉਂ ਨਹੀਂ? ਤੁਸੀਂ ਕਿਉਂ ਮਾੜਾ ਹੀ ਮਾੜਾ ਕਹੀ ਜਾਂਦੇ ਆ? ਤੁਹਾਡਾ Kuldeep Manak ਸਾਹਿਬ ਚੰਗੇ ਆ, ਅਸੀਂ ਕਿਹੜਾ ਕਹਿੰਦੇ ਆ ਮਾੜੇ ਆ, ਪਰ ਚਮਕੀਲੇ ਨੂੰ ਤਾਂ ਨਾ ਮਾੜਾ ਕਹੋ। ਸੋ ਦੋਸਤੋ, ਇਸ ਦੇ ਬਾਰੇ ਤੁਸੀਂ ਕੀ ਵਿਚਾਰ ਦਿਓਗੇ, ਜਰੂਰ ਦੱਸਿਓ।